ਲਓ ਜੀ, ਆਪਾਂ ਲੈ ਕੇ ਬਾਬੇ ਦਾ ਨਾਂ, ਆਪਾਂ ਤੋਰਤੀ ਏ ਗੱਡੀ। ਆਪਾਂ ਐਂਟਰੀ ਮਾਰ ਕੇ ਅੰਦਰ ਵੜਨਾ ਵਾ ਤੇ ਆਪਣਾ ਯਾਰ ਬਿਲਾਲ ਭਾਈ ਆ ਰਿਹਾ ਹੈ। ਉਹ ਕਹਿੰਦਾ ਤੂੰ ਅੰਦਰ ਚੱਲ, ਮੈਂ ਆ ਗਿਆ ਬਸ, ਕਿਉਂਕਿ ਮੇਰੇ car carrier ਦੀ ਵਾਇਰ ਤੇ ਕੁਛ ਸਮਾਨ ਉਹਦੇ ਕੋਲ ਪਿਆ ਹੈ। ਨਾਲੇ ਸਾਡੇ ਦੋਵਾਂ ਦਾ ਲੋਡ ਆ ਇਕੱਠਾ। बिलाल भाई आ गए हैं यार अपने पास। ये जा रहा है बिलाल भाई का सैयारा। हम लोग जाएंगे अभी अंदर, लोड करेंगे। उससे पहले थोड़ा ये चेक करेंगे बिलाल भाई का गाड़ी का ये लाइट नहीं जल रहा है, वो चेक करेंगे। उसके बाद पूरा उसका करेंगे काम धाम। ਹਾਂਜੀ, ਸਤਿ ਸ੍ਰੀ ਅਕਾਲ ਜੀ। ਗੱਡੀਆਂ ਲਾਈਆਂ ਸੀ ਪਾਰਕਿੰਗ 'ਚ ਤੇ ਹੁਣ ਚੱਲੇ ਅਸੀਂ ਕਾਰਾਂ ਲੱਭਣ। ਨਾਲ ਆ ਮੇਰੇ ਬਿਲਾਲ ਅਫਰੀਦੀ। बिलाल भाई हमारे साथ में है। अभी हम जाके ढूंढेंगे कार।
चिंगानी, चिंगानी कार है।
कौन सा कार?
5, X5 है।
X5?
हाँ, प्लस।
ये 30 कार का पेपर हमारे हाथ में है और ये 600 कार हमारे सामने है।
600 प्लस है।
और इधर इस 600 में से हम अपना 30 कार ढूंढ के निकालेगा। हम जा रहे हैं दोनों भाई।
सही है। लेकिन गर्मी है।
गर्मी है।
गर्मी का तो बात नहीं करो।
गर्मी है, उसके बाद भी देखो, ऐसा ओस पड़ रहा है और रतूबा पड़ रहा है, जैसा ठंड का मौसम हो। ਰਤੂਬਾ ਕਹਿੰਦੇ ਆ ਜੀ ਧੁੰਦ ਨੂੰ।
मजा है। मजा है काम में।
मज़ा है?
हाँ, बिल्कुल।
<laughs> मज़ा है। कंपनी के पांच ड्राइवरों में से सिर्फ दो ने हामी भरा कि हम करेंगे।
पूरा लोगों ने इनकार किया और हम अभी फंस रहे हैं।
हाँ, ये मज़ा है और ये मज़ा हम लेंगे।
लेंगे, छोड़ेंगे नहीं।
ਆਹ ਚੈੱਕ ਕਰੋ ਜੀ, 600 ਪਲੱਸ ਕਾਰ ਆ, 600 700 ਕਾਰ ਲੱਗੀ ਹੋਈ ਆ। ਇਹਦੇ ਵਿੱਚ ਸਾਨੂੰ ਆਪਣੀਆਂ 30 ਕਾਰਾਂ ਲੱਭਣੀਆਂ। ਇੱਕ ਵਾਰੀ ਅੱਠ ਅੱਠ ਲੋਡ ਹੋਣੀਆਂ ਤੇ ਦੋ ਦੋ ਟ੍ਰਿਪ ਆ ਸਾਡੇ, ਇੱਕ ਵਾਰੀ ਅੱਠ ਅੱਠ ਕਰਾਂਗੇ, ਇੱਕ ਵਾਰੀ ਸੱਤ ਸੱਤ ਕਰਾਂਗੇ। ਚੈੱਕ ਕਰੋ। ਬਾਕੀ ਹੁਣ ਕਾਰਾਂ ਲੱਭਦੇ ਆਂ, ਫਿਰ ਕਰਦੇ ਆਂ ਰਾਬਤਾ। ਕਹਿ ਦੇਣਾ ਸੌਖਾ, ਪਰ ਕਰਨਾ ਬਹੁਤ ਔਖਾ। ਉਹ ਬਿਲਾਲ ਉੱਧਰ ਤੁਰਿਆ ਫਿਰਦਾ ਹੈ, ਮੈਂ ਇੱਧਰ ਤੁਰਿਆ ਫਿਰਦਾ ਹਾਂ। ਗੱਡੀਆਂ ਲੱਭਦੇ ਫਿਰਦੇ ਆਂ। ਟੋਯੋਟਾ ਗੱਡੀਆਂ ਨਹੀਂ ਮਿਲਣੀਆਂ, ਕਿਉਂਕਿ 700 800 ਕਾਰ ਦੇ ਵਿੱਚ ਆਪਣੀ ਕਾਰਾਂ ਲੱਭਣੀਆਂ। ਇੱਕ ਲੱਭ ਗਈ ਬਸ, ਇੱਕ ਦੇ ਲਾਗੇ ਛਾਗੇ ਹੋਣੀਆਂ ਸਾਰੀਆਂ। ਆਹ ਸਾਹਮਣੇ ਲੱਗਾ ਜੀ ਕਾਰਾਂ ਦਾ ਸ਼ਿਪ ਤੇ ਬਿਲਾਲ ਲੱਭਦਾ ਲੱਭਦਾ ਉਹ ਉੱਥੇ ਪਹੁੰਚ ਗਿਆ ਵਾ ਤੇ ਮੈਂ ਗੱਡੀਆਂ ਇੱਥੇ ਲੱਭਣ ਡਿਆ। ਮੁੜਕੋ ਮੁੜਕੀ ਹੋ ਗਏ ਆ। ਇਹ ਧੁੰਦ ਜਿਹੜੀ ਪੈ ਜਾਂਦੀ ਨਾ, ਇਹ ਧੁੰਦ ਥੋੜ੍ਹੀ ਜਿਹੀ ਨਾ ਘੜਮੱਸ ਜਿਹੀ ਮਚਾਉਂਦੀ ਆ, ਕਿਉਂਕਿ ਇਹ ਧੁੰਦ ਜਿਹੜੀ ਐ, ਇਹਦੇ ਵਿੱਚ ਹੀ ਉਮਸ ਆ, ਗਰਮੀ ਆ। ਆਹ ਤਰੇਲ ਪੈਣ ਲੱਗ ਪਈ ਗੱਡੀਆਂ ਤੇ।
ਘੁੰਮਦਿਆਂ ਘੁੰਮਦਿਆਂ ਜੀ ਵੱਜ ਗਿਆ ਵਾ 1, ਤੇ ਕਾਰਾਂ ਸਾਨੂੰ ਹਾਲੇ ਤੱਕ ਨਹੀਂ ਲੱਭੀਆਂ। ਬਿਲਾਲ ਉਹ ਉੱਥੇ ਅੱਗੇ ਤੁਰਿਆ ਜਾਂਦਾ ਤੇ ਮੈਂ ਸੇਫਟੀ ਸ਼ੂਜ਼ ਪਾਏ ਆ ਤੇ ਇਹ ਹੈਗੇ ਢਿੱਲੇ, ਤੇ ਮੈਂ ਹੌਲੀ ਹੌਲੀ ਤੁਰਨਾ ਤੇ ਉਹ ਸਪੀਡ 'ਚ ਤੁਰਿਆ ਜਾਂਦਾ ਤੇ ਸਾਨੂੰ ਨਹੀਂ ਲੱਭੀਆਂ ਹਾਲੇ ਤੱਕ ਕਾਰਾਂ। 30 ਲੱਭਣੀਆਂ ਵਾ, ਜਿਹਦੇ ਚੋਂ ਇੱਕ ਵੀ ਨਹੀਂ ਲੱਭੀ। 1:30 ਵੱਜ ਗਿਆ ਜੀ ਕਾਰਾਂ ਲੱਭਦੇ ਲੱਭਦੇ, ਤੇ ਕਾਰਾਂ ਹਾਲੇ ਤੱਕ ਨਹੀਂ ਲੱਭੀਆਂ। ਤੇ ਇੱਕ ਉਹ ਉੱਥੇ ਸਟਾਰਟ ਖਲੋਤੀ, ਪਤਾ ਨਹੀਂ ਕੌਣ ਚਾਲੂ ਛੱਡ ਗਿਆ। ਬਿਲਾਲ ਉਹ ਉੱਧਰ ਗਿਆ ਵਾ, ਇੱਕ ਸਿਕਿਉਰਿਟੀ ਵਾਲਾ ਬੰਦਾ ਘੁੰਮਣ ਡਿਆ, ਉਹਨੂੰ ਪੁੱਛਣ ਕਿ ਕਿੱਥੇ ਆ ਯਾਰਡ। ਦੇਖਦੇ ਆ ਮਿਲਦਾ ਕੁਛ ਕਿ ਨਹੀਂ। ਕਿੱਡਾ ਯਾਰਡ ਆ, 600-700 ਕਾਰ ਆ, ਜਿਹਦੇ ਵਿੱਚ ਦੂਜਾ ਚੱਕਰ ਆ ਸਾਡਾ। ਲਓ ਜੀ, ਦੂਜਾ ਚੱਕਰ ਮਾਰ ਕੇ ਤੇ ਟਾਈਮ ਹੋ ਗਿਆ ਰਾਤ ਦੇ 2, ਤੇ ਕਾਰਾਂ ਸਾਡੀਆਂ ਹਾਲੇ ਆਈਆਂ ਹੀ ਨਹੀਂ ਗੀਆਂ। ਕਾਰ ਸ਼ਿਪ ਲੱਗਾ ਵਾ ਦੂਜੀ ਸਾਈਡ, ਲੋਕੇਸ਼ਨ ਉਹਨਾਂ ਨੇ ਪਾ ਤੀ ਆ ਇੱਥੋਂ ਦੀ, DP world ਵਾਲਿਆਂ ਨੇ। ਤੇ ਅਸੀਂ ਇੱਥੇ ਖੱਪ ਖੱਪ ਮਰ ਗਏ ਆਂ ਤੇ ਕਾਰਾਂ ਹਾਲੇ ਸ਼ਿਪ ਚੋਂ ਥੱਲੇ ਉਤਰ ਕੇ ਨਹੀਂ ਆਈਆਂ। ਤੇ ਸ਼ਿਪ ਵੀ ਲੱਗਾ ਵਾ T1 ਦੇ ਲਾਗੇ, ਅਸੀਂ T4 ਤੇ ਆਂ। ਇਹੋ ਜਿਹੇ ਕੁਛ ਫੁੱਦੂ ਕੰਮ DP world ਤੇ ਕੁਛ ਸਾਡੇ ਕੰਪਨੀ ਵਾਲੇ ਵੀ ਕਰ ਜਾਂਦੇ ਵਿੱਚ ਵਿੱਚ, ਤੇ ਅਸੀਂ ਉਦੋਂ ਦੇ ਲੱਭ ਲੱਭ ਖਪੀ ਜਾਂਦੇ ਆਂ। बिलाल भाई, क्या बोलोगे? कुछ नहीं बोलेगा।
गलती हमारा होगा।
हैं?
गलती हमारा है।
गलती हमारा है?
हम पोर्ट में थोड़ी डालेगा गलती।
गलती हमारा जो वीज़ा लेके इधर आया।
हाँ।
गलती हमारा जो इधर वीज़ा लेके इधर काम कर रहे हैं ना। सही है। ਚੈੱਕ ਕਰੋ ਬਾਬਿਓ। ਬਿਲਾਲ ਕੋਲੋਂ ਲਿਆ ਜੀ ਮਿਲਕ ਤੇ ਹੁਣ ਚੱਲੇ ਆਂ ਜਿੱਥੇ ਸ਼ਿਪ ਲੱਗਾ ਉੱਥੇ। ਉਹਨੇ ਸੈਲਫ ਮਾਰਤੀ ਐ ਤੇ ਮੈਂ ਸੈਲਫ ਮਾਰਨ ਲੱਗਾ। ਇੱਧਰ ਆਏ ਆਂ ਤੇ ਇੱਧਰ ਸ਼ਾਇਦ ਬਿਲਾਲ ਦੇ ਗੇਟ ਪਾਸ ਦਾ ਕੋਈ ਮਸਲਾ ਬਣਿਆ ਐ। ਉਹਦਾ ਗੇਟ ਪਾਸ ਹੈ ਨਹੀਂ ਗਾ ਤੇ
ਟਾਈਮ ਹੋ ਗਿਆ ਜੀ 2:30।
ਤੇ ਗੱਡੀਆਂ ਗਈਆਂ ਵਾ ਲੱਭ ਤੇ ਮੁੜਕੋ ਮੁੜਕੀ ਹੋ ਗਏ ਆਂ। ਆਹ ਡਿੱਗੀਆਂ ਖੋਲ੍ਹਤੀਆਂ। ਗੱਡੀਆਂ ਲੈ ਗਈਆਂ ਜੀ ਲੱਭ, ਲੈਨ ਨਾਲ ਲਾ ਲਈਆਂ ਵਾ ਤੇ ਹੁਣ ਲੋਡ ਕਰਾਂਗੇ। ਲੋਡ ਕਰ ਲਏ ਜੀ ਸਿਕਿਉਰ।
ਬੈਲਟਾਂ ਮਾਰਦੀਆਂ। ਫਾਈਨਲੀ ਗੱਡੀਆਂ ਹੋ ਗਈਆਂ ਜੀ ਲੋਡ ਤੇ ਟਾਈਮ ਹੋ ਗਿਆ ਵਾ 4:08। ਬਿਲਾਲ ਰਿਵਰਸ ਕਰਨ ਦਿਆ ਤੇ ਮੈਂ ਵੀ ਕਰਦਾ ਰਿਵਰਸ। ਆਪਾਂ ਪਹੁੰਚ ਗਏ ਜੀ ਲੋਕੇਸ਼ਨ ਤੇ, ਪਰਦੇ ਲਏ ਲਾ ਤੇ ਸੰਗਤ ਦਾ ਪੈਂਦਾ ਬਹੁਤ ਅਸਰ। ਮੇਰੇ ਨਾਲ ਹੈ ਬਿਲਾਲ, ਉਦਾਂ ਦੇ ਸੌਂ ਹੀ ਜਾਣਾ ਸੀ। ਬਿਲਾਲ ਕਹਿੰਦਾ ਭਾਜੀ ਆਪ ਸੋ, ਮੈਂ ਨਮਾਜ਼ ਪੜ੍ਹ ਕੇ ਸੋਏਗਾ। ਮੈਂ ਮਨ 'ਚ ਸੋਚਿਆ ਗੁਰਪ੍ਰੀਤ ਸਿੰਘ ਟਾਈਮ ਦੇ 5 ਵੱਜ ਗਏ, ਤੂੰ ਵੀ ਨਿਤਨੇਮ ਕਰ ਹੀ ਲਾ। ਤੇ ਆਪਾਂ ਵੀ ਹੁਣ ਨਿਤਨੇਮ ਕਰਕੇ ਫਿਰ ਸੋਵਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ।